ਪੇਸ਼ ਕਰਨਾ ਚਾਹੀਦਾ, ਲੋਕਾਂ ਦੇ ਜਨਤਕ ਕਰਨਾ ਚਾਹੀਦਾ ਹੈਗਾ, ਕਿਉਂ ਨਹੀਂ ਕੀਤੀ ਜੀ?
ਦੇਖੋ, ਇਹ ਤਾਂ ਹੁਣ ਜੱਗ ਜ਼ਾਹਰ ਹੋ ਗਿਆ ਕਿ ਜਸਟਿਸ ਜੋਰਾ ਸਿੰਘ ਤੇ ਜਸਟਿਸ ਰਣਜੀਤ ਸਿੰਘ ਦੀ ਜਿਹੜੀ ਕਮਿਸ਼ਨ ਦੀ ਰਿਪੋਰਟ ਹੈ, ਉਹਨੂੰ ਪਹਿਲਾਂ ਬਾਦਲ ਸਾਹਿਬ ਨੇ ਡੇਢ ਸਾਲ ਲਾਤਾ, ਹੁਣ ਦੋ ਸਾਲ ਇਹਨਾਂ ਨੂੰ ਹੋ ਗਏ ਆਲਮੋਸਟ captain ਸਾਹਿਬ ਨੂੰ। ਇਹ ਤਾਂ ਪੱਕਾ ਹੀ ਪਤਾ ਕਿ ਉਹ ਇਸ ਮਾਮਲੇ ਨੂੰ ਉਹ ਠੰਡੇ ਬਸਤੇ 'ਚ ਪਾਉਣਾ ਚਾਹੁੰਦੇ ਨੇ, ਕਿਉਂਕਿ ਇਹਦੇ ਵਿੱਚ ਆਪ ਉਹ ਫਸਦੇ ਨੇ। ਜਿਹੜੀ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਹੈ ਜਾਂ ਜਸਟਿਸ ਜੋਰਾ ਸਿੰਘ ਦੀ ਰਿਪੋਰਟ ਹੈ, ਆਲਮੋਸਟ ਸੇਮ ਹੀ ਹੈ। ਉਹਦੇ ਵਿੱਚ ਇਹੀ ਹੈ ਕਿ ਸੁਮੇਧ ਸੈਣੀ ਉਸ ਵੇਲੇ ਦਾ ਹੋਮ ਜਿਹੜਾ ਹੋਮ ਮਿਨਿਸਟਰ sukhbir badal ਤੇ ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ, ਇਹਨਾਂ ਦੇ ਹੁਕਮਾਂ ਬਿਨਾਂ ਕਿਵੇਂ ਗੋਲੀਆਂ ਚੱਲ ਗਈਆਂ? ਇਹਨਾਂ ਦੇ ਹੁਕਮਾਂ ਬਿਨਾਂ ਅਣਪਛਾਤੀ ਪੁਲਿਸ ਕਹਿਤਾ, ਪੁਲਿਸ ਕਿਤੇ ਅਣਪਛਾਤੀ ਥੋੜ੍ਹੀ ਹੁੰਦੀ ਹੈ, ਅਣਪਛਾਤੀ ਭੀੜ ਹੁੰਦੀ ਹੈ, ਤੇ ਕੌਣ ਗੋਲੀਆਂ ਚਲਾ ਗਿਆ ਫਿਰ ਇਹਦਾ ਮਤਲਬ ਫਿਰ? ਸੋ ਇਸ ਮਾਮਲੇ 'ਚ ਬਿਲਕੁਲ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਆਲਮੋਸਟ ਹੋ ਚੁੱਕਿਆ। ਲੋਕਾਂ ਨੇ ਵੀ ਇਸ ਗੱਲ ਨੂੰ ਬੁਰਾ ਮਨਾਇਆ ਕਿ ਤੁਸੀਂ ਬੇਅਦਬੀਆਂ 'ਚ ਸ਼ਾਮਲ ਹੋ। ਇਸੇ ਕਰਕੇ ਅਕਾਲੀ ਦਲ ਜਿਹੜਾ ਅੱਜ ਨਫ਼ਰਤ ਦਾ ਪਾਤਰ ਬਣਿਆ। ਬਾਦਲ ਸਰਕਾਰ ਤਾਂ ਰਿਪੋਰਟ ਲੈਣੀ ਨਹੀਂ ਗਈ ਸੀਗੀ, ਇੱਕ ਚਪੜਾਸੀ ਭੇਜਤਾ ਸੀ ਉਹਨਾਂ ਨੇ ਸੈਕਟਰੀਏਟ ਦੇ ਵਿੱਚ। ਇੱਥੋਂ ਇਹ ਸਿੱਧ ਹੁੰਦਾ ਕਿ ਉਹਨੂੰ ਉਹਨਾਂ ਨੂੰ ਪਤਾ ਸੀ ਕਿ ਇਸ ਰਿਪੋਰਟ ਦੇ ਵਿੱਚ ਸਾਡੇ ਵਿਰੁੱਧ ਹੈ, ਇਸ ਕਰਕੇ ਅਸੀਂ ਇਹਨੂੰ ਲਾਗੂ ਨਹੀਂ ਕਰਦੇ। ਸੋ ਇਸ ਕਰਕੇ ਮੈਂ ਤਾਂ ਕਹਿੰਦਾ ਕਿ ਜਨਤਕ ਕਰੋ, ਪਬਲਿਕ ਕਰੋ ਕਿ ਕੀ ਸੀਗਾ ਉਹਦੇ ਰਿਪੋਰਟ ਦੇ ਵਿੱਚ ਤੇ ਉਹਦਾ ਉਹਦਾ ਕੀ ਨਤੀਜਾ ਨਿਕਲਿਆ।
ਤੇ ਜਿਹੜੇ ਛੇ ਬੰਦਿਆਂ ਦੇ ਨਾਮ ਲੈਤੇ ਗਏ ਨੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਉਹਨਾਂ ਤੋਂ ਪੁੱਛ ਪੜਤਾਲ ਨਹੀਂ ਹੋਈ? ਜੋਰਾ ਸਿੰਘ ਜੀ ਇਹੀ ਕਹਿ ਰਹੇ ਸੀ।
ਕਰਨ ਕਰੋ ਨਾ। ਦੇਖੋ, ਇਹਨਾਂ ਨੇ ਧਮਕਾ ਕੇ, ਡਰਾ ਕੇ ਜਾਂ ਪੈਸੇ ਦੇ ਕੇ ਜਾਂ ਲਾਲਚ ਦੇ ਕੇ ਲੋਕਾਂ ਤੋਂ ਬਥੇਰੀਆਂ ਵੋਟਾਂ ਲਈਆਂ, ਪਰ ਗੁਰੂ ਸਾਹਿਬ ਦੀ ਬੇਅਦਬੀ ਕਰਾ ਕੇ ਵੋਟਾਂ ਲੈਣਾ ਤਾਂ ਬਹੁਤ ਹੀ ਸ਼ਰਮਨਾਕ ਹੈ। ਜੇ ਸਾਡੇ ਆਪਦੇ ਘਰੇ ਸਾਡਾ ਸ਼ਬਦ ਗੁਰੂ ਸੇਫ ਨਹੀਂ ਹੈਗਾ, ਸੁਰੱਖਿਅਤ ਨਹੀਂ ਹੈਗਾ, ਫਿਰ ਹੋਰ ਕਿੱਥੋਂ ਦੀ ਉਮੀਦ ਕਰਾਂਗੇ ਅਸੀਂ?
ਉਹਨਾਂ ਨੇ ਇਹੋ ਦੱਸਣ ਵੀ ਆਪਣੀ ਰਿਪੋਰਟ 'ਚ ਇਹ ਲਿਖਿਆ ਹੈਗਾ।
ਨਹੀਂ, ਜਦੋਂ ਰਿਪੋਰਟ ਜਨਤਕ ਹੋ ਜਾਊਗੀ ਸਾਰਾ ਕੁਝ ਸਾਹਮਣੇ ਆ ਜਾਊਗਾ। ਉਸ ਵੇਲੇ ਤਾਂ ਹੋਮ ਮਿਨਿਸਟਰ ਸੀ ਨਾ sukhbir badal। Sukhbir badal ਹੋਰੀ ਫਿਰ ਅਕਾਲ ਤਖਤ ਸਾਹਿਬ ਤੇ ਜਾ ਕੇ ਉੱਥੇ ਜੁੱਤੀਆਂ ਸਾਫ਼ ਕਰਕੇ, ਉੱਥੇ ਲੰਗਰ ਦੀ ਸੇਵਾ ਕਰਕੇ ਕਹਿੰਦੇ ਗਲਤੀਆਂ ਦੀ ਮਾਫੀ ਹੈ। ਗਲਤੀਆਂ ਦੱਸੀਆਂ ਨਹੀਂ ਕਿਹੜੀਆਂ ਨੇ। ਇਹਦਾ ਮਤਲਬ ਕਿਤੇ ਨਾ ਕਿਤੇ ਉਹਨਾਂ ਨੂੰ ਪਤਾ ਹੈ ਕਿ ਸਾਥੋਂ ਕਿਹੜੀ ਕਿਹੜੀਆਂ ਗਲਤੀਆਂ ਹੋਈਆਂ ਨੇ।
ਸਟੇਟ ਗਵਰਨਮੈਂਟ ਡਿਲੇ ਕਰ ਰਹੀ ਹੈ।
Sukhbir badal ਕਿਹੜੇ ਪਾਸਿਓਂ ਬੋਲ ਰਹੇ ਨੇ? ਮਤਲਬ ਕੇਂਦਰ ਸਰਕਾਰ ਵੱਲੋਂ? ਕਦੇ ਕਹਿੰਦੇ ਨੇ navjot sidhu ਨੇ ਜੱਫੀ ਕਿਉਂ ਪਾਈ ਉਹਨੂੰ, ਉਹਨਾਂ ਦੇ ਫੌਜਾਂ ਦੇ ਜਰਨੈਲ ਨੂੰ। ਕਦੇ ਕਹਿੰਦੇ ਨੇ ਕਿ ਅਸੀਂ ਵੀ ਜਾਵਾਂਗੇ ਹੁਣ ਉੱਥੇ, ਕਦੇ ਕਹਿੰਦੇ ਨੇ ਅਸੀਂ ਕਰਵਾਇਆ ਇਹ ਕੰਮ। ਸੋ ਇਹ ਅਸਲ 'ਚ ਕਨਫਿਊਜ਼ਡ ਨੇ। ਵੈਸੇ ਵੀ sukhbir badal ਤਾਂ ਤੁਹਾਨੂੰ ਪਤਾ ਹੀ ਹੈ, ਹੈ ਹੀ ਕਨਫਿਊਜ਼ਡ ਪਰਸਨੈਲਿਟੀ ਹੈ। ਉਹਦਾ ਕੋਈ ਪਤਾ ਨਹੀਂ ਕੀ ਕਹਿ ਦੇ। ਉਹ ਲੋਈ ਥੱਲੇ ਡਿੱਗ ਪਈ, ਥੱਲੇ ਚੱਕ ਕੇ ਲੋਈ ਥੱਲੋਂ ਚੱਕ ਕੇ ਪ੍ਰਧਾਨ ਮੰਤਰੀ ਦੇ ਗਲ 'ਚ ਪਾਤੀ, ਹੱਥ ਮਿਲਾਉਣਾ ਭੁੱਲ ਗਿਆ। ਚਲੋ ਹੁਣ ਕੀ ਕਰ ਸਕਦੇ, ਮੰਦਬੁੱਧੀ ਹੈ।
ਨਹੀਂ, ਕਰਤਾਰਪੁਰ ਕੋਰੀਡੋਰ ਦਾ ਕੋਈ ਸੋਲਿਊਸ਼ਨ ਵੀ ਕਰ ਨਹੀਂ ਰਹੇ ਜਾਣ ਕੇ, ਜਾਂ ਜ਼ਮੀਨ ਅਕਵਾਇਰ ਨਹੀਂ ਕਰ ਰਹੇ ਜਾਂ
ਪਤਾ ਨਹੀਂ ਹੁਣ ਇਹਨੂੰ ਕਿਉਂ, ਰਾਜਨੀਤਿਕ ਮੁੱਦਾ ਥੋੜ੍ਹੀ ਹੈ ਇਹ ਤਾਂ। ਇਹ ਤਾਂ ਇਸ ਗੱਲ ਨੂੰ ਤਾਂ ਰਾਜਨੀਤੀ ਤੋਂ ਉੱਪਰ ਉੱਠ ਕੇ ਦੇਖਣਾ ਚਾਹੀਦਾ।
ਕਿ ਜਿੱਥੇ ਗੁਰੂ ਸਾਹਿਬ ਨੇ ਆਪਣੇ ਆਖਰੀ ਸਾਲ ਜਿਹੜੇ ਬਿਤਾਏ, ਜੇ ਉਹ ਉਹ ਕੋਰੀਡੋਰ ਬਣ ਜੇ, ਸਵੇਰੇ ਜਾ ਕੇ ਸ਼ਾਮ ਨੂੰ ਅਸੀਂ ਉੱਥੇ ਦਰਸ਼ਨ ਕਰਕੇ ਵਾਪਸ ਆ ਜਾਈਏ, ਮੱਥਾ ਟੇਕ ਕੇ ਸਜਦਾ ਕਰਕੇ ਆ ਜਾਈਏ, ਤਾਂ ਇਹਨੂੰ ਤਾਂ ਰਾਜਨੀਤੀ ਤੋਂ ਅਲੱਗ ਰੱਖਣਾ ਚਾਹੀਦਾ ਔਰ ਜਿੰਨਾ ਜਲਦੀ ਹੋ ਸਕੇ ਇਸ ਕੋਰੀਡੋਰ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਹੋ ਜਾਣਾ ਚਾਹੀਦਾ।
ਅਕਾਲੀ ਦਲ ਦੇ ਵਿੱਚ ਵੀ ਉਹੀ ਚੱਲ ਰਹੀ ਸੀ ਤੇ ਹੁਣ ਫੇਰ ਇਸ ਵਿੱਚ ਰਹੀ ਹੈ।
ਦੇਖੋ, ਕੋਈ ਵੀ ਚੀਜ਼ ਇਹੋ ਜਿਹੀ ਹੈ ਹੀ ਨਹੀਂ ਜਿਹੜੀ captain ਸਰਕਾਰ ਤੋਂ ਬਣਨ ਤੋਂ ਬਾਅਦ ਕੋਈ ਰੋਕੀ ਹੋਵੇ। ਲੈਂਡ ਮਾਫੀਆ, ਸੈਂਡ ਮਾਫੀਆ, ਆ ਜਿਹੜਾ ਬੱਸ ਮਾਫੀਆ, ਡਰੱਗ ਮਾਫੀਆ, ਸਾਰਾ ਕੁਝ ਸੇਮ ਚੱਲ ਰਿਹਾ। ਸੋ ਕਾਰਨ ਕੀ ਹੈ? ਕਾਰਨ ਇਹੀ ਹੈ ਕਿ ਆਪਸ 'ਚ ਦੋਨੇ ਰਲੇ ਹੋਏ ਸੀ। ਇੱਕ ਗਿਆ ਸੀਗਾ ਲੰਬੀ badal ਨੂੰ ਜਿਤਾਉਣ ਵਾਸਤੇ, ਇੱਕ ਗਿਆ ਸੀਗਾ ਜਲਾਲਾਬਾਦ sukhbir ਨੂੰ ਜਿਤਾਉਣ ਵਾਸਤੇ ਕਾਂਗਰਸੀ, ਤੇ ਰਵਨੀਤ ਬਿੱਟੂ ਜਲਾਲਾਬਾਦ ਮੇਰੇ ਵਿਰੁੱਧ ਖੜਾ ਹੋਇਆ ਸੀ ਤੇ ਇੱਥੇ ਲੰਬੀ ਤੋਂ captain ਸਾਹਿਬ ਖੜੇ ਹੋਏ ਸੀ ਤਾਂ ਕਿ ਕਾਂਗਰਸ ਦੀ ਵੋਟ ਉੱਥੇ ਖੜੀ ਰਹੇ ਤੇ ਦੋਨੇ ਪਿਓ ਪੁੱਤ ਜਿੱਤ ਜਾਣ। ਸੋ ਦੋਨੇ ਪਿਓ ਪੁੱਤ ਜਿੱਤ ਗਏ। ਉਦੋਂ ਬਾਅਦ ਉਹ ਤਾਂ ਮਜੀਠੀਏ ਹੋਰੀਂ ਔਰ sukhbir ਹੋਰੀਂ ਇੱਕ ਤੇ ਹੱਥ ਮਾਰ ਕੇ ਕਹਿੰਦੇ ਨੇ ਕਰ ਲਓ, ਸਾਡਾ ਕੀ ਕਰਨਾ। ਕਾਂਗਰਸੀ ਤਾਂ ਆਪ ਦੁਖੀ ਨੇ, ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਲੱਗ ਰਿਹਾ ਸਰਕਾਰ ਸਾਡੀ ਹੈ ਜਾਂ ਉਹਨਾਂ ਦੀ ਹੈ, ਕਿਉਂਕਿ ਚੱਲਦੀ ਉਹਨਾਂ ਦੀ ਜ਼ਿਆਦਾ। ਸੋ ਉਹੀ ਸਿਰਫ ਰਜਿਸਟਰ ਬਦਲੇ ਨੇ, ਹੋਰ ਕੁਝ ਨਹੀਂ ਬਦਲਿਆ। ਮੁਰਦਾਬਾਦ ਦੇ ਨਾਅਰੇ ਵੀ ਉਹੀ ਨੇ, ਬੇਰੁਜ਼ਗਾਰੀ ਦੇ ਮਾਰੇ ਵੀ ਉਹੀ ਨੇ, ਖੁਦਕੁਸ਼ੀਆਂ ਸਾੜਨ ਵਾਲੀਆਂ ਅੱਗਾਂ ਵੀ ਉਹੀ ਨੇ, ਲਹਿਣ ਵਾਲੀਆਂ ਚੁੰਨੀਆਂ ਤੇ ਢਹਿਣ ਵਾਲੀਆਂ ਪੱਗਾਂ ਵੀ ਉਹੀ ਨੇ, ਪੁਲਿਸ ਵਾਲੇ ਵੀ ਉਹੀ ਨੇ, ਡੰਡੇ ਵੀ ਉਹੀ ਨੇ, ਵਿਰੋਧ ਕਰਨ ਵਾਲੇ ਝੰਡੇ ਵੀ ਉਹੀ ਨੇ, ਵਿਰੋਧ ਕਰਨ ਵਾਸਤੇ ਲੈ ਕੇ ਵੀ ਉਹੀ ਝੰਡੇ ਕਾਲੇ ਜਾਣਾ ਪੈਂਦਾ। ਇੱਕੋ ਹੀ ਚੀਜ਼ ਬਦਲੀ ਹੈ ਪਿਛਲੇ ਪੌਣੇ ਦੋ ਸਾਲਾਂ ਤੋਂ ਪੰਜਾਬ ਦੇ ਵਿੱਚ ਕਿ ਪਹਿਲਾਂ ਲੋਕ ਕੁੱਟ ਖਾਣ ਬਠਿੰਡੇ ਜਾਂਦੇ ਸੀ, ਹੁਣ ਪਟਿਆਲੇ ਜਾਣਾ ਪੈਂਦਾ।